ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਅੱਜ ਆਪਾਂ ਬਦਲਤੇ ਆਪਣੇ ਨੱਬੇ ਦਸ ਦੇ ਟਾਇਰ। ਬਹੁਤ ਵੀਰਾਂ ਦੀ ਡਿਮਾਂਡ ਸੀ, ਘੱਟੋ ਘੱਟ ਨੱਬੇ ਪਰਸੈਂਟ ਵੀਰ ਇਹੀ ਕਹਿੰਦੇ ਵੀਰੇ ਰੇਡੀਅਲ ਹੀ ਪਾਇਓ, ਰੇਡੀਅਲ ਹੀ ਪਾਇਓ, ਤਾਂ ਆਪਾਂ ਰੇਡੀਅਲ ਹੀ ਪਾ ਤੇ। ਅਲਾਈਅੰਸ ਦੇ ਪਾਏ ਆ ਟਾਇਰ, ਤੇ ਤੁਸੀਂ ਦੇਖ ਲਓ ਸਾਈਜ਼ ਉਹੀ ਆ ਅਠਾਰਾਂ ਵਾਲਾ। ਆਹ ਟਾਇਰ ਬਹੁਤ ਵਧੀਆ ਸੋਹਣਾ ਜਚਣ ਲੱਗ ਗਿਆ ਪਿੱਛੋਂ, ਦੇਖੋ ਕਿੱਡਾ ਹੁੰਬਸ ਜਿਹੇ ਵਾਲਾ ਟਰੈਕਟਰ ਬਣ ਗਿਆ। ਦੇਖੋ ਕਿੰਨੇ ਚੌੜੇ ਚੌੜੇ ਲੱਗਣ ਲੱਗ ਗਏ ਟਾਇਰ, ਹਨਾ? ਤੇ ਪੂਰਾ ਟੌਰੀ ਬਣ ਗਿਆ ਟਰੈਕਟਰ। ਹਜੇ ਤਾਂ ਮੂਹਰਲੇ ਬਦਲਨੇ ਆ, ਤੇ ਮੂਹਰਲੇ ਬਦਲਿਆਂ ਤੇ ਤਾਂ ਹੋਰ ਸੋਹਣਾ ਬਣ ਜਾਣਾ ਨਾ। ਆ ਰਿਮ ਰੂਮ ਧੋ ਕੇ ਫਿਰ ਬੇਟਾ ਵੇਟ ਲਾਉਂਦੇ ਆ। ਇਹਦੇ ਕੜੇ ਬਦਲਤੇ ਸੀਗੇ ਆਪਾਂ, ਆਹ ਦੇਖ ਲਓ ਕੜੇ ਚੇਂਜ ਹੋ ਗਏ ਆ। ਤੇ ਹੁਣ ਬਾਕੀ ਦੇਖਦੇ ਆ ਜਿੱਦਾਂ ਵੀ ਹੈਗਾ। ਗੁੱਡੀ ਗੁੱਡੀ ਬਹੁਤ ਸੋਹਣੀ ਆ ਇਹਦੀ ਯਾਰ। ਇਹਦਾ ਨਰਮਾਈ ਆ ਟਰੈ ਟਾਇਰਾਂ 'ਚ, ਹਨਾ? ਜਿਵੇਂ ਰੋਡ 'ਤੇ ਜਾਣ ਜੂਣ ਦੇ ਵਿੱਚ ਬਿਲਕੁਲ ਨਹੀਂ ਉਹ ਮਾਰਦਾ ਲਚਕ। ਨਹੀਂ ਆਪਾਂ ਅੱਜ ਤੱਕ ਯੂਜ਼ ਨਹੀਂ ਸੀ ਕਰੇ ਰੇਡੀਅਲ ਟਾਇਰ, ਹਨਾ? ਤੇ ਜਿਹੜਾ ਹੁਣ ਆਪਾਂ ਪੰਜਾਹ ਪਝੱਤਰ ਦੇ ਟਾਇਰ ਪਾਏ ਆ, ਉਹਦੇ ਟਾਇਰ ਬਹੁਤ ਜ਼ਿਆਦਾ ਵਧੀਆ ਚੱਲਦੇ ਆ, ਕਿਉਂਕਿ ਜੰਪ ਜੁੰਪ ਮਾਰਨੋਂ ਬਿਲਕੁਲ ਹੀ ਹਟ ਗਿਆ ਸੀ ਟਰੈਕਟਰ। ਜਿਹੜੇ ਆਪਾਂ ਓਰੀਜਨਲ ਟਾਇਰ ਲਿਆਏ ਸੀਗੇ ਉਹ 'ਚ ਬਾਈ ਬਹੁਤ ਟੱਪਦਾ ਸੀ ਟਰੈਕਟਰ, ਹਨਾ, ਮੂਹਰੋਂ ਬਹੁਤ ਜ਼ਿਆਦਾ। ਆਪਾਂ ਤਾਂ ਫਰਕ ਉੱਥੇ ਮਹਿਸੂਸ ਕੀਤਾ, ਨਹੀਂ ਆਪਾਂ ਹੋਰ ਤਾਂ ਆਪਾਂ ਨੂੰ ਫਰਕ ਕੀ ਲੱਗਣਾ ਸੀ ਨਾ। ਫਰਕ ਆਪਾਂ ਉੱਥੇ ਮਹਿਸੂਸ ਕੀਤਾ ਕਿ ਉਹ ਸਾਡੇ ਰੋਡ ਦੇ ਉੱਤੇ ਬਿਲਕੁਲ ਜੰਪ ਨਹੀਂ ਮਾਰਿਆ ਉਹਨਾਂ। ਜਦੋਂ ਪਹਿਲਾਂ ਵਾਲੇ ਤਾਂ ਟੱਪਣੋਂ ਹੀ ਨਹੀਂ ਸੀ ਹਟਦੇ, ਜਿਹੜੇ ਇਹ ਪਾਏ ਆ ਇਹ ਤੋਂ ਬਾਅਦ ਰੋਡ ਦੇ ਉੱਤੇ ਜੰਪ ਮਾਰਨੋਂ ਹਟ ਗਏ। ਤੇ ਇੱਕ ਗੱਲ ਮੈਂ ਹੋਰ ਦੱਸਦਾ, ਜਿਹੜੇ ਵੀਰ ਨਾ ਪੰਜਾਹ ਪਝੱਤਰ ਟਰੈਕਟਰ ਏਸੀ ਕੈਬਨ ਵਾਲਾ ਲੈ ਰਹੇ ਆ, ਉਹਨਾਂ ਲਈ ਗੱਲ ਆ ਇਹ ਕਿ ਉਹ ਬਹੁਤ ਵੀਰ ਆ ਵੀ ਜਿਹੜੇ ਇਹ ਟਰੈਕਟਰ ਦੇ ਨਾ ਪੰਜਾਹ ਪਝੱਤਰ ਟਰੈਕਟਰ ਲੈ ਕੇ ਉਹਦੇ ਅਠਾਰਾਂ ਦੇ ਟਾਇਰ ਪਾਉਂਦੇ ਆ। ਵੀਰੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਜੇ ਤਾਂ ਤੁਸੀਂ ਰੋਟਾਵੇਟਰ ਵਰਤਣਾ ਫਿਰ ਤਾਂ ਅਠਾਰਾਂ ਦੇ ਟਾਇਰ ਕਾਮਯਾਬ ਹੀ ਨਹੀਂ ਰੋਟਾਵੇਟਰ ਲਈ। ਰੋਟਾਵੇਟਰ ਲਈ ਕਾਮਯਾਬ ਆ ਟਾਇਰ ਸੋਲਾਂ ਦਾ, ਸੋਲਾਂ ਦਾ, ਚੌਦਾਂ ਦਾ, ਤੇਰਾਂ ਦਾ, ਠੀਕ ਨੀ? ਇਹ ਤੁਸੀਂ ਹਜੇ ਤਾਂ ਤੁਸੀਂ ਬਦਲਾਈ ਜਾਂਦੇ ਹੋ ਟਾਇਰ, ਹਨਾ, ਵੀ ਚਾਅ ਚਾਅ ਦੇ ਵਿੱਚ ਵੀ ਅਠਾਰਾਂ ਦੇ ਪਾ ਤੇ, ਪਰ ਜਿੱਦਣ ਤੁਸੀਂ ਰੋਟਾਵੇਟਰ ਚਲਾਉਣਾ, ਜਦੋਂ ਤੁਹਾਡੇ ਟੁੱਟੇ ਕ੍ਰੋਸ, ਫਿਰ ਤੁਸੀਂ ਦੇਖਣਾ। ਇਹ ਤਾਂ ਤੁਸੀਂ ਸ਼ੁਕਰ ਮਨਾਓ ਕਿ ਤੁਹਾਡੇ ਸੋਲਾਂ ਵਾਲੇ ਟਰੈਕਟਰ ਤੇ ਵੀ ਇਹ ਪਝੱਤਰ ਪਾਵਰ ਦੇ ਸੋਲਾਂ ਦੇ ਟਾਇਰ ਆ, ਵੀ ਤੁਹਾਨੂੰ ਰੋਟਾਵੇਟਰ ਨੂੰ ਕੋਈ ਜੱਬ ਹੀ ਨਹੀਂ। ਅਸੀਂ ਮੈਂ ਤਾਂ ਤਾਂ ਖੁਸ਼ ਹਾਂ।
ਵੀ ਅਸੀਂ ਇਹਨਾਂ ਮਗਰ ਤਾਂ ਰੋਟਾਵੇਟਰ ਕਦੇ ਪਾਇਆ ਹੀ ਨਹੀਂ, ਨਾ ਇਹਦੇ ਮਗਰ ਪਾਇਆ, ਨਾ ਛਪੰਜਾ ਤੀਹ ਮਗਰ ਪਾਇਆ, ਆਪਾਂ ਨਹੀਂ ਪਾਇਆ ਬਿਲਕੁਲ ਵੀ ਰੋਟਰ, ਕਿਉਂਕਿ ਨਾ ਇਹ ਛੱਡਦੇ ਹੀ ਨਹੀਂ ਕ੍ਰੋਸ। ਤੁਸੀਂ ਚਾਹੇ ਲੱਖ ਹੰਮ ਜੋ, ਉਹ ਨਹੀਂ ਕ੍ਰੋਸ ਛੱਡਦੇ। ਤੇ ਇਸ ਗੱਲ ਦੀ ਗੌਰ ਕਰਿਓ ਕਿ ਜਿਹੜੇ ਅਠਾਰਾਂ ਦੇ ਟਾਇਰ ਆ ਉਹਨਾਂ ਮਗਰ ਰੋਟਾਵੇਟਰਾਂ ਦਾ ਨਹੀਂ ਚੱਲਦੇ, ਬਹੁਤ ਤੋੜਦਾ ਕ੍ਰੋਸ। ਬਸ ਜਾਣੀ ਕਿ ਚੱਲੀ ਜਾਂਦੇ ਆ ਵੀ ਕ੍ਰੋਸ ਟੁੱਟੀ ਜਾਂਦੇ ਆ। ਉਸ ਗੱਲ ਦੀ ਗੌਰ ਕਰਿਓ ਜਿਹੜੇ ਵੀ ਵੀਰ ਨਵੇਂ ਏਸੀ ਕੈਬਨ ਟਰੈਕਟਰ ਲੈਂਦੇ ਆ ਜੌਨ ਡੀਅਰ, ਉਹ ਬਦਲਦੇ ਆ, ਅਠਾਰਾਂ ਦੇ ਟਾਇਰ ਪਾਉਂਦੇ ਆ। ਵੀ ਅਠਾਰਾਂ ਦੀ ਪਾਉਣ ਦੀ ਲੋੜ ਹੀ ਨਹੀਂ, ਸੋਲਾਂ ਦੇ ਚ ਹੀ ਰੇਡੀਅਲ ਪਵਾ ਲਓ, ਬਹੁਤ ਆ ਯਾਰ ਸੋਲਾਂ ਦੇ। ਨਾਲੇ ਐਵੇਂ ਆਪਾਂ ਰੇਸ਼ੋ ਖਰਾਬ ਕਰਦੇ ਆ ਟਰੈਕਟਰ ਦੀ, ਹਨਾ, ਤੇ ਉਹਦੇ ਨਾਲੋਂ ਚੰਗਾ ਵੀ ਲੋੜ ਹੀ। ਆਹ ਅਲਾਇੰਸ ਦੇ ਪਏ ਆ, ਆਹ ਮੂਹਰਲਾ ਜੋੜਾ ਬਾਰਾਂ ਚਾਰ ਚੌਵੀ ਵਾਲਾ, ਤੇ ਆਹ ਇੱਕ ਆਪਣਾ ਵੀਰ ਆ ਪ੍ਰਧਾਨ ਸਾਹਿਬ ਸਾਡੇ ਗੁਰਦੁਆਰੇ ਦੇ, ਮੰਨਾ ਵੀਰਾ, ਉਹਦਾ ਟਰੈਕਟਰ ਆ ਸੋਨਾਲੀਕਾ, ਆਹ ਉਹਦੇ ਪਾਉਣੇ ਆ ਚੌਦਾਂ ਦੇ ਟਾਇਰ, ਉਹਦੇ ਵੀ ਨਾਲ ਹੀ ਮੰਗਾ ਲਏ ਸੀਗੇ। ਆਹ ਆਪਣੇ ਪੁਰਾਣੇ ਵਾਲੇ ਆ, ਇਹ ਆਪਾਂ ਵਿੱਚ ਕਟਾ ਤੇ, ਕਿਉਂਕਿ ਇਹ ਤਾਂ ਜਮਾਂ ਹੀ ਉੜ ਗਏ ਸੀ ਐਤਕੀ, ਤੰਗ ਕਰਨਾ ਸੀ ਇਹਨਾਂ ਨੇ ਪਲਾਵਾਂ ਤੇ, ਤਾਂ ਕਰਕੇ ਫਿਰ ਆਪਾਂ ਜਮਾਂ ਹੀ ਲਾ ਤੇ। ਚਾਹ ਠੰਡੀ ਹੋ ਜਾਣੀ ਹੈ ਚਾਹ।
ਪੀਨੇ ਪੀਨੇ ਸਰ। ਬਾਬਾ ਮੋਟਰਸਾਈਕਲ ਕੱਢ ਲਾਂਗਾ ਆਪਣਾ।
ਚੱਲ ਚੱਕੀ।
ਆ ਜਾਣਾ ਬਾਹਰ।
ਆਪਣੇ ਵੀਰੇ ਹੋਣੀ ਉਹੀ ਬਦਲਣ ਆਉਂਦੇ ਆ ਟਾਇਰ ਮਹਿਲ ਕਲਾਂ ਤੋਂ, ਟਾਇਰਾਂ ਵਾਲੇ। ਤੇ ਕਿਸੇ ਵੀਰੇ ਨੇ ਪਾਉਣੇ ਹੋਏ ਤਾਂ ਵੀਰੇ ਉਹਨਾਂ ਨੂੰ ਜਦ ਮਰਜ਼ੀ ਫੋਨ ਕਰ ਸਕਦਾ, ਵੀਰੇ ਹੋਣੀ ਘਰੇ ਹੀ ਬਦਲੇ ਆਉਂਦੇ ਆ ਟਾਇਰ, ਸਰਵਿਸ ਘਰ। ਵੀਰੇ ਨੰਬਰ ਬੋਲਿਓ ਆਪਦਾ ਤੇ ਨਾਲੇ ਆ ਰੇਟ ਦੱਸਿਓ, ਅਠਾਰਾਂ ਦਾ ਕੀ ਰੇਟ ਆ?
ਅਠਾਨਵੇਂ ਇੱਕ ਸੌ ਬਵੰਜਾ ਤਰੇਹਠ ਦੋ ਸੌ ਅਠਾਈ ਜੀ।
ਆ ਓਕੇ। ਇਹਨਾਂ ਦਾ ਰੇਟ ਕੀ ਆ?
ਅਠਾਰਾਂ ਚਾਰ ਤੀਹ ਰੇਡੀਅਲ ਹੈ ਜਿਹੜਾ ਟੌਪ ਮਾਡਲ ਹੈ ਜੀ, ਨੱਬੇ ਹਜ਼ਾਰ ਰੁਪਏ ਰੇਟ ਹੈ ਜੀ ਉਹਦਾ ਮਗਰਲੀ ਜੋੜੀ ਦਾ।
ਹਾਂ, ਮਗਰਲੀ ਜੋੜੀ ਦਾ ਤੇ ਮੂਹਰਲੀ
ਮੂਹਰਲੀ ਜੋੜੀ ਸਾਢੇ ਸੈਂਤੀ ਹਜ਼ਾਰ ਦੀ ਹੈ ਜੀ, ਬਾਰਾਂ ਚਾਰ ਚੌਵੀ ਰੇਡੀਅਲ ਟੌਪ ਮਾਡਲ।
ਬਾਰਾਂ ਚਾਰ ਚੌਵੀ। ਹਾਂ, ਤੇ ਆਪਣੇ ਉਹ ਚੌਦਾਂ ਦੇ ਕਿੰਨੇ ਦੇ ਆ?
ਚੌਦਾਂ ਨੌ ਅਠਾਈ ਅਠਵੰਜਾ ਹਜ਼ਾਰ ਦੀ ਜੋੜੀ ਹੈ ਜੀ।
ਇਹ ਦੋ ਸਾਰੀ ਕੰਪਨੀ ਅਲਾਇੰਸ ਹੀ ਆ ਨਾ?
ਅਲਾਇੰਸ ਅਲਾਇੰਸ ਜੀ।
ਨੰਬਰ ਦੁਬਾਰਾ ਬੋਲ ਦਿਓ।
ਅਠਾਨਵੇਂ ਇੱਕ ਸੌ ਬਵੰਜਾ ਤਰੇਹਠ ਦੋ ਸੌ ਅਠਾਈ ਜੀ।
ਬਸ ਠੀਕ ਆ। ਜਿਹੜੇ ਵੀਰਾਂ ਨੇ ਲਵਾਉਣੇ ਹੋਏ ਟਾਇਰ ਵੀਰੇ ਨਾਲ ਸੰਪਰਕ ਕਰ ਲਿਓ, ਘਰੇ ਆ ਕੇ ਬਦਲ ਜਾਂਦੇ ਆ। ਉਹ ਦੇ ਹੁਣ ਉਹ ਆਪਣੇ ਵੀਰੇ ਦਾ, ਮੰਨੇ ਵੀਰੇ ਦਾ ਟਰੈਕਟਰ ਆਇਆ, ਉਹਦੇ ਵੀ ਬਦਲਾਉਣੇ ਆ ਤੇ ਟਾਇਰ ਉਹਨਾਂ ਨੇ ਮਗਰਲੇ ਰੇਡੀਅਲ ਸੋਨਾਲੀਕਾ ਵਾ, ਆਹ ਵਾਲੇ ਪਾਉਣੇ, ਆਹ ਵਾਲੇ ਪਾਉਣੇ। ਇਹ ਦੇਖ ਲਓ ਨਿੱਕਾ ਜਿਹਾ ਵਾ, ਬਹੁਤ ਟਰੈਕਟਰ ਚਲਾਉਂਦਾ ਇਹ, ਚਾਅ ਵਾ ਇਹਨੂੰ ਵੀ ਟਰੈਕਟਰ ਦਾ। ਸਾਰੀ ਗੁਰਬਾਣੀ ਬੰਦ ਪੂਰੇ ਪਾਠ ਕਰਦਾ ਇਹ ਮੁੰਡਾ ਗੁਰਦੁਆਰੇ, ਦੇਖ ਲਓ ਨਿੱਕੀ ਜਿਹੀ ਉਮਰ ਦਾ।
ਗੁਰਦੁਆਰੇ ਰਹਿ ਸਾਹਿਬ ਇਹੀ ਕਰਦਾ ਦੇ ਲੋ ਮੁੰਡਾ। ਸਤਿ ਸ੍ਰੀ ਅਕਾਲ ਵੀ। ਪੜ੍ਹਨ 'ਚ ਵੀ ਬਹੁਤ ਹੁਸ਼ਿਆਰ। ਕਿੰਨੇ ਕਿੰਨੀ ਜਗ੍ਹਾ ਤੋਂ ਗੁਰਬਾਣੀ ਪੜ੍ਹਨ ਦੇ ਵਿੱਚ ਫਸਟ ਪੋਜੀਸ਼ਨ ਤੇ ਆਇਆ। ਆਹ ਪਿੱਛੇ ਨੂੰ ਜਾ। ਟੌਰ ਹੀ ਵੱਖਰੀ ਬਣ ਗਈ ਟਰੈਕਟਰ ਦੀ ਰੇਡੀਅਲ ਪਾਉਣ ਨਾਲ। ਮਗਰਲੇ ਹਜੇ ਵੇਟ ਰਹਿੰਦੇ ਆ ਆਪਣੇ ਕਸਣ ਵਾਲੇ, ਵੇਟ ਕਸਾਂਗੇ। ਤੂੰ ਉੱਥੇ ਕੀ ਕਰਦਾ? ਕੀ ਕਰਦਾ ਤੂੰ? ਕੀ ਕਰਦਾ ਸੀ ਤੂੰ? ਹੈਂ, ਕੀ ਕਰਦਾ ਸੀ ਤੂੰ? ਲਓ ਵੀ ਵੀਰੇ, ਦੇਖੋ ਕਿੰਨਾ ਟੌਰੀ ਲੱਗਦਾ ਟਰੈਕਟਰ ਹਨਾ, ਸੋਹਣਾ ਲੱਗਣ ਲੱਗ ਗਿਆ ਪੂਰੇ ਟਾਇਰ ਪਾਇਆਂ ਤੇ, ਐਨ ਟਾਇਰ ਜਚਣ ਲੱਗ ਗਿਆ ਟਰੈਕਟਰ। ਪੂਰਾ ਹੁਮਸ ਜਿਹੀ ਵਾਲਾ ਟਰੈਕਟਰ ਬਣ ਗਿਆ ਪੂਰਾ। ਧਾਕੜ ਧਾਕੜ ਨਹੀਂ ਹੁੰਦਾ ਜਿਵੇਂ ਸੀਗਾ ਨੱਬੇ ਪਾਵਰ ਦਾ ਟਰੈਕਟਰ ਵੀ ਹਾਂ ਪੂਰਾ ਧਾਕੜ ਟਰੈਕਟਰ ਹੋਵੇ, ਉਵੇਂ ਹੋ ਗਿਆ। ਦੇਖ ਲਓ ਮਗਰੋਂ ਵੀ ਕਿੰਨੇ ਚੌੜੇ ਹੋ ਗਏ ਟਾਇਰ ਹਨਾ, ਤੇ ਮੂਹਰਲੇ ਟਾਇਰ ਵੀ ਬਹੁਤ ਚੌੜੇ ਹੋ ਗਏ। ਮਗਰਾੜਾਂ ਤੋਂ ਬਾਹਰ ਆ ਗਿਆ ਟਰੈਕਟਰ ਹਨਾ। ਤੇ ਜਿਹੜਾ ਆਹ ਵਾ ਇਹ ਵੀ ਹੁਣ ਮਗਰਾੜ ਨਾ ਇੱਕ ਇੱਕ ਗਲੀ ਇੱਧਰ ਕਰਨੀ ਪੈਣੀ ਆ, ਕਿਉਂਕਿ ਟਾਇਰ ਚੌੜੇ ਹੋ ਗਏ। ਇੱਧਰਲੇ ਪਾਸੇ ਬਾਹਰ ਆ ਮਗਰਾੜ ਤੇ ਇੱਧਰ ਅੰਦਰ ਆ, ਤੇ ਥੋੜੇ ਜਿਹੇ ਇੱਧਰ ਨੂੰ ਕਰ ਦੇਣਾ ਫਿਰ ਜਚਣ ਲੱਗ ਜਾਣਗੇ ਟਰੈਕਟਰ। ਪੂਰਾ ਸੋਹਣਾ ਲੱਗਦਾ ਟਰੈਕਟਰ ਜੱਚਦਾ। ਓਏ ਮੋਟਰਸਾਈਕਲ ਪਾਸੇ ਕਰ ਦੇ। ਪੂਰਾ ਜਚਣ ਲੱਗ ਗਿਆ ਟਰੈਕਟਰ ਦੇ ਨਾਲ। ਜਚਣ ਕਾਹਦਾ, ਪੈਸੇ ਲੱਗੇ ਆ, ਜਚਣ ਲੱਗ ਗਿਆ। ਸਿੱਧੀ ਜੀ ਗੱਲ ਆ ਨਾ ਵੀ ਪੈਸਿਆਂ ਨਾਲ ਜੱਚਦੀ ਆ ਸਾਰੀ ਚੀਜ਼। ਸਾਰੀ ਚੀਜ਼ ਦਾ ਸਾਲਾ ਰਾਖਾ ਤਾਕਾ ਪੈਸਾ। ਜਿਹੜੀ ਮਰਜ਼ੀ ਚੀਜ਼ ਕਰ ਲਓ, ਜੇਬ 'ਚ ਗੁੱਟੀ ਆ ਤਾਂ ਸਾਰਾ ਕੁਛ ਆ, ਜੇਬ 'ਚ ਪੈਸਾ ਨਹੀਂ ਤਾਂ ਸਾਰਾ ਕੁਛ, ਫੇਰ ਕੁਛ ਨਹੀਂ। ਠੀਕ ਨੀ? ਸਾਰਾ ਕੁਝ ਪੈਸਿਆਂ ਦੇ ਖਾਤਰ ਹੀ ਆ ਵੀ ਪੈਸੇ ਹੈਗੇ ਆ ਤਾਂ ਸਭ ਕੁਝ ਚੱਲੀ ਜਾਂਦਾ, ਨਹੀਂ ਹੈਗੇ ਤਾਂ ਬਸ ਖਰਾਬ ਹੋ ਜਾਂਦਾ। ਸਬਕਾ ਬਾਪ ਪੈਸਾ ਪੈਸਾ ਪੈਸਾ, ਬਸ ਉਹੀ ਚੱਕਰ। ਤੇ ਉਹ ਟਰਾਲੀਆਂ ਡੀਏਪੀ ਰਿਓ ਵਾਲੀਆਂ ਉਹ ਤਾਂ ਅੰਦਰ ਹੀ ਖੜੀਆਂ ਸੀ। ਮੈਂ ਕਿਹਾ ਪਾਣੀ ਮਾਰੋ, ਪਾਣੀ ਮਾਰ ਕੇ ਧੋਈਏ ਫਿਰ ਇਹਨਾਂ ਨੂੰ। ਪਿੱਤਰ ਆਹ ਟਰਾਲੀ ਨੂੰ ਚਾਹੇ ਅੰਦਰ ਨਾ ਕਰੀਏ, ਚਾਹੇ ਉਧਰ ਹੀ ਖੜਾ ਦੇ ਇਹਨੂੰ ਨਾ, ਸਵੇਰੇ ਉਹ ਲਾਉਣੇ ਆ ਇਹਦੇ ਡਾਲੇ, ਦੂਜੇ ਲੋਟ ਕਰੀਏ ਇਹਦੇ ਡਾਲੇ, ਫਿਰ ਬੀ ਕਢਵਾ ਕੇ ਲਿਆਈਏ, ਕੱਲ ਨੂੰ ਮੀਂਹ ਆ। ਮਗਰ ਨੂੰ ਕਰ ਦੇ ਪਿੱਤਰ, ਮਾੜਾ ਮਗਰ ਕਰਕੇ।
ਦੇਖ ਚੌਦਾਂ ਦੇ ਪਾਤੇ ਟਾਇਰ ਵੀਰੇ ਉਹਨਾਂ ਦੇ ਟਰੈਕਟਰ ਦੇ। ਇਹਦੀ ਚੌਦਾਂ ਦੇ ਜਿਵੇਂ ਪਾਵਰ ਜਾਣੀ ਕਿ ਜਿਵੇਂ ਛੋਟੇ ਹੋ ਜਾਂਦਾ ਤਿਉਂ ਤਿਉਂ ਗੁੱਡੀ ਦਾ ਸਾਈਜ਼ ਘਟ ਜਾਂਦਾ ਨਾ, ਪਾਵਰ ਦੇ ਮੁਤਾਬਕ ਗੁੱਡੀ ਦਾ ਸਾਈਜ਼ ਵੱਧ ਜਾਂਦਾ। ਜਿਵੇਂ ਹੁਣ ਨੱਬੇ ਆ, ਉਹਦੇ ਸੱਚ ਅਠਾਰਾਂ ਦਾ ਉਹਦਾ ਟਾਇਰ ਬਹੁਤ ਵੱਡਾ ਵਾ, ਤੇ ਆਪਣੇ ਸੋਲਾਂ ਦੀ ਵੀ ਇਦੋਂ ਘੱਟ ਸੀ, ਆ ਚੌਦਾਂ ਦੀ ਉਦੋਂ ਘੱਟ ਆ ਤੇ ਤੇਰਾਂ ਦੀ ਉਦੋਂ ਘੱਟ। ਇਹ ਆਪਾਂ ਨੂੰ ਅਠਵੰਜਾ ਹਜ਼ਾਰ ਦੀ ਵੀਰੇ ਨੇ ਪਾਈ ਆ ਗੁੱਡੀ, ਆਹ ਟਾਇਰ ਮਗਰਲੇ। ਉਹ ਜਿਹੜੇ ਆ ਇਹਦਾ ਕੱਟੇ ਆ ਵੀਰੇ ਵਾਲੇ, ਉਹ ਬਾਰਾਂ ਹਜ਼ਾਰ ਦੇ ਉਹ ਕੱਟ ਲਏ। ਤੇ ਵੀ ਬਹੁਤ ਵੀਰ ਸੋਚਦੇ ਹੋਣਗੇ ਨਾ ਵੀ ਵੀਰੇ ਨੇ ਟਾਇਰ ਪਵਾ ਲਏ, ਵੀ ਅਸੀਂ ਵੀ ਬਾਪੂ ਨੂੰ ਕਹੀਏ। ਵੀਰੇ ਮੈਨੂੰ ਅੱਜ ਵੀ ਗਾਲਾਂ ਤੋਂ ਡਰ ਲੱਗਦਾ ਰਹਿੰਦਾ ਬਾਪੂ ਤੋਂ। ਹੁਣ ਬਾਪੂ ਕਹਿੰਦਾ ਜੀ ਰੇਡੀਅਲ ਨਹੀਂ ਪਵਾਉਣੇ, ਪਰ ਮੈਂ ਫੇਰ ਪਵਾ ਲਏ ਰੇਡੀਅਲ ਹਨਾ। ਬਾਪੂ ਕਹਿੰਦਾ ਵੀ ਉਹ ਨਹੀਂ ਵਧੀਆ ਲੱਗਦੇ ਮੈਨੂੰ, ਬਾਪੂ ਨੂੰ ਨਹੀਂ ਪਸੰਦ ਰੇਡੀਅਲ ਟਾਇਰ। ਸੱਚੀ ਦੱਸਦਾ ਵੀ ਬਾਪੂ ਦੀ ਪਸੰਦ ਨਹੀਂ ਹੈਗੀ ਰੇਡੀਅਲ, ਬਾਪੂ ਕਹਿੰਦਾ ਦੂਜੀ ਨਾਰਮਲੀ ਪਵਾ। ਤੇ ਮੈਂ ਕਿਹਾ ਯਾਰ ਹੁਣ ਜਦ ਘਸਦੇ ਆ ਤਾਂ ਹੁਣ ਰੇਡੀਅਲ ਹੀ ਪਵਾਇਆ, ਆਪਾਂ ਕਿਹੜਾ ਨਵੀਂ ਲਹਾ ਕੇ ਪਵਾ ਲਏ, ਆਪਾਂ ਤਾਂ ਘਸਾ ਕੇ ਹੀ ਪਵਾਏ ਹਨਾ। ਤੇ ਮੈਂ ਤਾਂ ਹੁਣ ਸਾਰੇ ਟਰੈਕਟਰਾਂ ਦੇ ਰੇਡੀਅਲ ਪਵਾਉਣਾ, ਪਰ ਹੁਣ ਗਾਲਾਂ ਪੈਣੀਆਂ ਹੀ ਪੈਣੀਆਂ ਪੱਕੀਆਂ, ਇਉਂ ਨਹੀਂ ਹੈਗਾ ਵੀ ਗਾਲਾਂ ਨਹੀਂ ਪੈਣੀਆਂ, ਗਾਲਾਂ ਪੈਣਗੀਆਂ ਪੱਕੀਆਂ, ਥੋੜ੍ਹੀਆਂ ਜਿਹੀਆਂ ਪੈਣਗੀਆਂ ਚਾਹੇ ਬਾਹਲੀਆਂ ਪੈਣ, ਉਹ ਹੁਣ ਪਤਾ ਲੱਗੂ ਵੀ ਕਿੰਨੀਆਂ ਕੁ ਗਾਲਾਂ ਪੈਂਦੀਆਂ ਕੱਲ੍ਹ ਨੂੰ। ਤੇ ਆਪਣੇ ਹਜੇ ਵੀ ਗਾਲਾਂ ਪੈਣ ਦੇ ਪੂਰੇ ਪੂਰੇ ਚਾਂਸ ਆ ਬਣੇ ਹੋਏ ਆ, ਸਵੇਰੇ ਪੈ ਸਕਦੀਆਂ, ਕੱਲ੍ਹ ਨੂੰ ਸ਼ਾਮ ਤੱਕ ਪੈ ਸਕਦੀਆਂ, ਜਦੋਂ ਵੀ ਟਾਇਰਾਂ ਦੇ ਦਰਸ਼ਨ ਹੋ ਗਏ ਜਦੀ ਪੈਣੀਆਂ ਹੀ ਪੈਣੀਆਂ। ਪਰ ਹਾਂ ਇੰਨਾ ਕਿ ਜਦੀ ਨਹੀਂ ਪੈਣਗੀਆਂ, ਜਦੋਂ ਕੁਛ ਗਲਤ ਹੋਇਆ ਉਹਦੇ ਨਾਲ ਫਿਰ ਇਹ ਮਿਰਚ ਮਸਾਲਾ ਨਾਲ ਲੱਗ ਜਾਣਾ ਹੁੰਦਾ। ਹਾਂ ਤੁਸੀਂ ਆਪਦੀ ਮਰਜ਼ੀ ਕਰ ਲਈ, ਟਾਇਰ ਉਹ ਪਵਾ ਲਏ, ਇੱਦਾਂ ਮਿਰਚ ਮਸਾਲਾ ਨਾਲ ਪ੍ਰੇਥਣ, ਆਟੇ ਨੂੰ ਪ੍ਰੇਥਣ ਨਹੀਂ ਹੁੰਦਾ ਜਿਹੜਾ, ਉਹ ਗੱਲ ਗਾਲਾਂ ਕਿਸੇ ਹੋਰ ਪਾਸਿਓਂ ਪੈਣੀਆਂ ਨੇ ਤੇ ਉਹ ਗੁੱਸਾ ਫਿਰ ਆਹ ਟਾਇਰਾਂ ਵਾਲਾ ਵੀ ਨਾਲ ਕੰਪੇਅਰ ਹੋ ਜਾਣਾ, ਕਿ ਦੋਨੇ ਪਾਸੇ ਹੋ ਜਾਣਾ ਕੰਪੇਅਰ। ਇੱਦਾਂ ਚੱਲਦਾ ਕੰਮ ਹਨਾ। ਤੇ ਬਾਕੀ ਇਉਂ ਆ ਯਾਰ, ਬਾਪੂ ਹੁਣਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਨੇ ਤੇ ਪੈਂਦੀਆਂ ਹੀ ਰਹਿੰਦੀਆਂ ਇੰਨੀਆਂ ਕੁ ਤਾਂ ਹਨਾ, ਪੈਣੀਆਂ ਚਾਹੀਦੀਆਂ ਵੀ ਆ। ਗਾਲਾਂ ਤੋਂ ਨਾ ਤਾਂ ਮੁੱਖ ਮੋੜਨ ਦੀ ਲੋੜ ਆ ਤੇ ਨਾ ਕੁਛ ਹੋਰ ਹਨਾ, ਗਾਲਾਂ ਦੇ ਨਾਲ ਹੀ ਸਾਰਾ ਕੁਛ ਆ। ਗਾਲਾਂ ਪੈਣਗੀਆਂ ਤਾਂ ਹੀ ਸਭ ਕੁਛ ਹੋਊਗਾ, ਤੇ ਨਹੀਂ ਨਹੀਂ ਹੋਣਾ।
ਹੈਂ, ਜਿਹੜੀ ਗਾਲਾਂ ਵਾਲੀ ਗੱਲ ਆ ਨਾ, ਉਹ ਇਦਾਂ ਵਾ ਕਿ ਪਵਿੱਤਰ ਬਚ ਜਾਂਦਾ ਹੁੰਦਾ ਗਾਲਾਂ ਤੋਂ, ਗਾਲਾਂ ਮੇਰੀ ਪੈਣੀਆਂ ਹੁੰਦੀਆਂ, ਕਿਉਂਕਿ ਡੈਡੀ ਨੂੰ ਉਹ ਡੈਡੀ ਨੂੰ ਐ ਹੁੰਦਾ ਵੀ ਜਿੰਦੂ ਤੋਂ ਤਾਂ ਇਹਨੇ ਪੁੱਛਿਆ ਹੀ ਹੋਊ, ਜਾਂ ਟੇਪ ਲਵਾਉਣ ਪਿੱਛੇ ਗਾਲਾਂ ਜਾਂ ਕੁਛ ਹੋਰ ਪਿੱਛੇ, ਜਿਵੇਂ ਉਹ ਪਿੱਤਰ ਨੇ ਸਟਿੱਕਰ ਲਵਾਏ ਸੀ ਛੱਤੀ ਤੀਹ ਦੇ, ਹਨਾ, ਇਹੋ ਜਿਹੀਆਂ ਗਾਲਾਂ ਪੈਂਦੀਆਂ ਰਹਿੰਦੀਆਂ। ਉਹ ਪੈਣੀਆਂ ਮੇਰੀ ਹੁੰਦੀਆਂ ਵੀ ਜਿੰਦੂ ਤੋਂ ਪੁੱਛਿਆ ਹੋਣਾ ਤਾਂ ਹੋ ਗਿਆ, ਚਾਹੇ ਪਿੱਤਰ ਆਪਦੀ ਮਰਜ਼ੀ ਨਾਲ ਹੀ ਕਰਾ ਲਿਆ ਹੁੰਦਾ, ਉਹ ਗਾਲਾਂ ਦਾ ਪ੍ਰਸ਼ਾਦ ਮੈਨੂੰ ਹੀ ਮਿਲਣਾ ਹੁੰਦਾ ਤੇ ਉਹ ਮਿਲਦਾ ਹੀ ਰਹਿੰਦਾ, ਹਨਾ। ਤੇ ਚਲੋ, ਤੇ ਉਹ ਵੀ ਕਰਮਾਂ ਵਾਲੇ ਆ ਜਿਨ੍ਹਾਂ ਨੂੰ ਬਾਪੂਆਂ ਦੀਆਂ ਗਾਲਾਂ ਸੁਣਨ ਨੂੰ ਮਿਲਦੀਆਂ, ਹੋਰ ਕੀ ਆ, ਠੀਕ ਨਹੀਂ? ਇਹੀ ਗੱਲ ਆ।